ਹਾਂਜੀ, ਬਲੌਗ veerpal kaur ਵਿੱਚ ਤੁਹਾਡਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਲਓ ਜੀ, ਆਪਾਂ ਤੁਹਾਨੂੰ ਦਿਖਾਉਣੀ ਆ ਛੇ ਮਹੀਨੇ ਦੇ ਬੱਚੇ ਦੀ ਬਾਂਹ ਦੀ ਲੰਬਾਈ ਤੇ ਚੌੜਾਈ ਬਾਰੇ ਦੱਸਦੀ ਹਾਂ। ਇਹ ਛੇ ਮਹੀਨੇ ਤੋਂ ਲੈ ਕੇ ਅੱਠ ਸਾਲ ਤੱਕ ਦੇ ਬੱਚੇ ਦੀ ਆ, ਵੀ ਚਲੋ ਸਾਲ ਤੱਕ ਵੀ ਆ ਸਕਦੀ ਆ, ਪਰ ਛੇ ਮਹੀਨੇ ਤੋਂ ਲੈ ਕੇ ਇਹ ਤੇ ਪਰ ਆਪਾਂ ਸੈੱਟ ਬਣਾਇਆ ਹੈ ਛੇ ਮਹੀਨੇ ਤੋਂ ਸਾਲ ਤੱਕ ਬੱਚੇ ਦੇ, ਕਿਉਂਕਿ ਛੇ ਮਹੀਨੇ ਦਾ ਬੱਚਾ ਹੋਣਾ, ਇਹ ਹੁਣ ਵੀ ਪ੍ਰੋਪਰ ਨਾਪ ਆਊਗਾ ਤੇ ਆਪਣੇ ਸਾਲ ਤੱਕ ਵੀ ਬੱਚੇ ਦੀ ਇਹ ਨਾਪ ਪ੍ਰੋਪਰ ਆਊਗਾ। ਲਓ ਜੀ, ਆਪਾਂ ਤੁਹਾਨੂੰ ਦਿਖਾਉਣੀ ਆ। ਦੇਖੋ, ਪਹਿਲਾਂ ਤਾਂ ਡਿਜ਼ਾਈਨ ਦੇਖੋ, ਆਪਾਂ ਬਹੁਤ ਸੋਹਣਾ ਡਿਜ਼ਾਈਨ ਪਾਇਆ। ਇਹ ਆਪਾਂ ਨਾ ਬਾਹਾਂ ਸਿਲਾਈ ਕਰਤੀਆਂ ਸੀਗੀਆਂ, ਨਹੀਂ ਚਲੋ ਆਪਾਂ ਤੁਹਾਨੂੰ ਦਿਖਾ ਵੀ ਦਿੰਦੇ ਹਨਾ ਖੋਲ੍ਹ ਕੇ। ਤੇ ਬਾਹਾਂ ਬਹੁਤ ਸੋਹਣਾ ਆਪਾਂ ਡਿਜ਼ਾਈਨ ਤਿਆਰ ਕੀਤਾ ਵਾ, ਕਿਉਂਕਿ ਇੰਨਾ ਟਾਈਮ ਨਹੀਂ ਹੁੰਦਾ ਤਾਂ ਚਲੋ ਜੇ ਟਾਈਮ ਹੋਵੇ ਤਾਂ ਆਪਾਂ ਤੁਹਾਨੂੰ ਦਿਖਾ ਵੀ ਦਈਏ ਡਿਜ਼ਾਈਨ ਬਣਾ ਕੇ। ਤੇ ਇਹ ਡਿਜ਼ਾਈਨ ਇਹ ਕੋਟੀ ਬਣ ਕੇ ਤਿਆਰ ਹੋਊਗੀ, ਫਿਰ ਤੁਹਾਨੂੰ ਪੂਰੀ ਦਿਖਾਵਾਂਗੇ। ਕੋਟੀ ਦੇ ਵੀ ਆਪਾਂ ਨੀਚੇ ਇਸ ਤਰ੍ਹਾਂ ਡਿਜ਼ਾਈਨ ਬਣਾਇਆ ਹੈਗਾ। ਦੇਖੋ ਜੀ, ਆਪਾਂ ਆਹ ਚੀਜ਼ ਤੋਂ ਛੇ ਮਹੀਨੇ ਦੇ ਬੱਚੇ ਦਾ ਤੁਹਾਨੂੰ ਮੈਂ ਨਾਪ ਬਾਰੇ ਦੱਸਦੀ ਹਾਂ। ਇੱਥੋਂ ਆਪਾਂ ਸਤਾਰਾਂ ਜੋਟੇ ਰੱਖ ਲਿਆ ਆਹ ਚੀਜ਼ ਦੇ। ਇਹ ਤੁਹਾਨੂੰ ਪਤਾ ਵੀ ਇਹ ਵਰਧਮਾਨ ਦੀ ਪੱਛਮ ਲਾਈ ਹੋਈ ਬੱਚੇ ਦੇ ਆਪਾਂ ਸਿਲਾਈ ਕਰਦੇ ਤੇ ਨਾ ਧਾਗਾ ਵੱਧ ਗਿਆ ਸੀ। ਫਿਰ ਆਪਾਂ ਜੋਟੇ ਜਦੋਂ ਆਪਾਂ ਮੋਢਾ ਜੋੜਾਂਗੇ, ਵਿੱਚ ਸਿਲਾਈ ਕਰ ਲਾਂਗੇ। ਲਓ ਜੀ, ਇਹ ਸਤਾਰਾਂ ਜੋਟੇ ਆਪਾਂ ਇੱਥੋਂ ਰੱਖ ਲਏ। ਲਓ, ਫਿਰ ਭੈਣ ਆਪਾਂ ਨੂੰ ਫੋਨ ਲਾ ਕੇ ਪੁੱਛਦੀਆਂ। ਚਲੋ ਤੁਸੀਂ ਵੀਡੀਓ ਬਣਾਤੀ ਮੈਂ ਵੀ ਆਪਾਂ ਬਾਹਾਂ ਦੀ ਦੱਸ ਦਈਏ ਵੀ ਛੇ ਮਹੀਨੇ ਦੇ ਬੱਚੇ ਦਾ ਇਹ ਸੈੱਟ ਆ। ਇੱਥੋਂ ਆਪਾਂ ਸਤਾਰਾਂ ਜੋਟੇ ਕਰ ਲਏ। ਸਤਾਰਾਂ ਜੋਟੇ ਬਣਾ ਕੇ ਜਦੋਂ ਆਪਾਂ ਇਹ ਇੰਨਾ ਆਪਾਂ ਉਹ ਬਣਾ ਲਿਆ, ਬਾਰਡਰ ਤਿਆਰ ਕਰ ਲਿਆ ਅਠਾਰਾਂ ਸਲਾਈਆਂ ਦਾ, ਨੌ ਨੌ ਮੂਹਰਲੇ ਤੇ ਨੌ ਸਲਾਈਆਂ ਪਿਛਲੀਆਂ, ਅਠਾਰਾਂ ਜੋਟਿਆਂ ਦਾ ਆਪਾਂ ਇਹ ਤਿਆਰ ਕਰ ਲਿਆ ਇਹ। ਜਦੋਂ ਅਠਾਰਾਂ ਸਲਾਈਆਂ ਤੋਂ ਬਾਅਦ ਆਪਾਂ ਪਾਉਣ ਲੱਗੇ ਗਾਂਹ ਸਿੱਧਾ ਪਾ ਲਿਆ। ਫਿਰ ਆਪਾਂ ਤਿੰਨ ਜੋਟੇ ਇੱਥੋਂ ਵਧਾ ਲਏ, ਤਿੰਨ ਛੇ ਕੁੰਡੇ, ਤੇ ਛੇ ਕੁੰਡੇ ਆਪਾਂ ਇੱਧਰੋਂ ਵਧਾ ਲੈਣੇ ਆ। ਆਹ ਚੀਜ਼ ਤੋਂ ਤੁਸੀਂ ਜ਼ਿਆਦਾ ਵੀ ਘੱਟ ਵੱਧ ਵੀ ਵਧਾ ਸਕਦੇ ਆ। ਆਪਾਂ ਇਹ ਤਿੰਨ ਜੋਟੇ ਇੱਥੇ, ਛੇ ਕੁੰਡੇ ਇੱਥੋਂ ਵਧਾ ਲਏ ਸੀ ਤੇ ਛੇ ਤਿੰਨ ਛੇ ਆਪਾਂ ਵਧਾਏ ਹੈਗੇ ਆ ਛੇ ਜੋਟੇ, ਬਾਰਾਂ ਕੁੰਡੇ ਵਧਾਏ ਆ। ਤੇ ਵਧਾਉਂਦੇ ਵਧਾਉਂਦੇ ਆਪਾਂ ਇੱਥੋਂ ਤੱਕ ਵਧਾ ਲਏ। ਇੱਥੋਂ ਤੱਕ ਕੁਛ ਨਹੀਂ ਵਧਾਇਆ ਕਿ ਜਦੋਂ ਆਪਾਂ ਆਹ ਚੀਜ਼ 'ਤੇ ਪਾਈ ਆ, ਇੱਥੋਂ ਤੱਕ ਉਨੇ ਜੋਟਿਆਂ 'ਤੇ ਗਏ ਆ। ਮਗਰੋਂ ਆਪਾਂ ਚੌਥੀ ਪੰਜਵੀਂ ਸਿਲਾਈ, ਚੌਥੀ ਪੰਜਵੀਂ ਛੇਵੀਂ ਸੱਤਵੀਂ ਸਿਲਾਈ ਆਪਾਂ ਵਧਾਉਂਦੇ ਗਏ। ਦੇਖੋ ਜੀ, ਕਿੰਨੀ ਵਧੀਆ ਬਣ ਕੇ ਬੱਚੇ ਦੀ ਬਾਂਹ ਤਿਆਰ ਹੋਈ ਆ। ਇਹ ਵਧਾਉਂਦੇ ਗਏ ਆਪਾਂ ਛੇਵੀਂ ਸੱਤਵੀਂ ਸਿਲਾਈ ਵਧਾਉਂਦੇ ਵਧਾਉਂਦੇ ਆਪਾਂ ਤੀਹ ਜੋੜ ਕਰ ਲਏ ਸੀ ਆਹ ਚੀਜ਼ ਦੇ।
ਇੱਥੋਂ ਤੋਂ ਲੈ ਕੇ ਇੱਥੋਂ ਆਪਾਂ ਤੀਹ ਜੋੜ ਕੀਤੇ ਆ। ਤੁਸੀਂ ਵੀ ਜਦੋਂ ਬੱਚੇ ਦੀ ਬਣਾਓਗੇ, ਤੁਸੀਂ ਛੇਵੀਂ ਸੱਤਵੀਂ ਸਿਲਾਈ ਵਧਾਉਂਦੇ ਜਾਇਓ, ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਆ। ਛੇਵੀਂ ਸੱਤਵੀਂ ਸਿਲਾਈ ਵਧਾਉਂਦੇ ਇਹ ਆਪਾਂ ਤੀਹ ਜੋਟੇ ਕਰ ਲਏ ਸੀਗੇ। ਅਤੇ ਇਹਦੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਵੀ ਕਿੰਨੇ ਤੋਂ ਆਪਾਂ ਕਾਟ ਪਾਈ, ਆਪਾਂ ਤੁਹਾਨੂੰ ਹੁਣੇ ਦੱਸ ਦਿੰਦੇ ਹਾਂ ਚੀਜ਼ ਬਾਰੇ ਵੀ। ਕਿੰਨੀ ਆਈ ਆ? ਲਓ ਜੀ, ਇਹ ਆਈ ਹੈ ਜੀ ਦਸ ਇੰਚ ਤੇ। ਦਸ ਇੰਚ ਤੱਕ ਆਪਾਂ ਆ ਦੇਖੋ, ਦਸ ਇੱਥੋਂ ਹੋਊਗੀ, ਉੱਪਰੋਂ ਆਪਾਂ ਦੇਖ ਲੈਂਦੇ ਹਾਂ। ਉੱਪਰੋਂ ਆਪਾਂ ਕਾਟ ਤੁਹਾਨੂੰ ਦੱਸਦੀ ਹੁੰਦੀ ਮੈਂ, ਪਾਉਣੀ ਹੁੰਦੀ ਆਪਾਂ ਆਹ ਚੀਜ਼ ਤੋਂ। ਲਓ ਜੀ, ਇਹ ਆ ਗਈ ਜੀ ਬਾਰਾਂ ਇੰਚ ਤੇ। ਦਸ ਇੰਚ ਤੱਕ ਆਪਾਂ ਇੱਥੋਂ ਬਣਾ ਲਈ, ਦੋ ਇੰਚ ਤੱਕ ਆਪਾਂ ਤਿੰਨ ਤਿੰਨ ਕੁੰਡੇ, ਚਾਰ ਚਾਰ ਕੁੰਡੇ ਘਟਾਉਂਦੇ ਘਟਾਉਂਦੇ ਆਪਾਂ ਦੋ ਇੰਚ ਤੱਕ ਐਂ ਪਾਈਏ ਕਾਟ। ਫਿਰ ਮੈਂ ਜੈਂਟਸ ਹੋਵੇ, ਲੇਡੀਜ਼ ਹੋਵੇ, ਬੱਚੇ ਦੀ ਹੋਵੇ, ਮੈਂ ਜਦੋਂ ਵੀ ਬਾਂਹ ਬਣਾਵਾਂ, ਜਦੋਂ ਵੀ ਆਪਾਂ ਬਾਂਹ ਬਣਾਈਏ, ਆਹ ਦੋ ਇੰਚ ਦਾ ਮੈਂ ਗੈਪ ਕਰਦੀ ਹੁੰਦੀ ਹਾਂ। ਜੇ ਮੈਂ ਅਠਾਰਾਂ ਇੰਚ ਦੀ ਵੀ ਬਾਂਹ ਕਰਾਂ, ਫਿਰ ਇੱਥੋਂ ਵੀਹ ਇੰਚ ਤੱਕ ਆਪਾਂ ਦੋ ਇੰਚ ਦੀ ਕਾਟ ਪਾਉਣੀ। ਤੁਸੀਂ ਵੀ ਬੱਚੇ ਦੀ ਬਣਾਓ, ਆਪ ਦੀ ਬਣਾਓ, ਜਿੰਨੀ ਲੰਬਾਈ, ਜਿਵੇਂ ਆਪਾਂ ਦਸ ਇੰਚ ਤੋਂ ਆਪਾਂ ਇੱਥੋਂ ਤੋਂ ਲੈ ਕੇ ਇੱਥੋਂ ਦਸ ਇੰਚ ਤੱਕ ਆਪਾਂ ਇੱਥੇ ਅੱਗੇ ਬਾਰਾਂ ਇੰਚ ਹੋ ਗਈ। ਦੋ ਇੰਚ ਤੱਕ ਆਪਾਂ ਤਿੰਨ ਕੁੰਡੇ, ਚਾਰ ਕੁੰਡੇ ਘਟਾਉਂਦੇ ਘਟਾਉਂਦੇ ਇੱਥੋਂ ਆਪਾਂ ਪੰਜ ਸੱਤ ਜੋਟੇ, ਦਸ ਜੋਟੇ ਜਿੰਨੇ ਤੁਸੀਂ ਰੱਖਣੇ ਆ, ਇੱਥੋਂ ਤੱਕ ਆਪਾਂ ਰੱਖ ਕੇ ਬਾਕੀ ਸਾਰੇ ਇਕੱਠੇ ਕਟਾਈ ਪਾ ਲਈ ਸੀਗੀ। ਦੋ ਇੰਚ ਤੱਕ ਆਪਾਂ ਐਂ ਕਟਾਈ ਪਾਉਂਦੇ ਗਏ, ਛੇਵੀਂ ਸੱਤਵੀਂ ਸਿਲਾਈ ਵਧਾਉਂਦੇ ਵਧਾਉਂਦੇ ਗਏ ਆਪਾਂ। ਇਹ ਛੇ ਮਹੀਨੇ ਦੇ ਬੱਚੇ ਦਾ ਤੁਹਾਨੂੰ ਮੈਂ ਨਾਪ ਦੱਸਦੀ ਹਾਂ। ਇੱਥੋਂ ਤੋਂ ਲੈ ਕੇ ਅਤੇ ਇੱਥੋਂ ਸ਼ੁਰੂ ਤੱਕ ਦਸ ਇੰਚ ਤੱਕ ਪ੍ਰੋਪਰ ਸਾਹ ਬਾਂਹ ਆਊਗੀ ਬਣ ਕੇ ਤਿਆਰ। ਅਤੇ ਇੱਥੋਂ ਬਾਂਹ ਦੀ ਲੰਬਾਈ ਹੈਗੀ ਆ ਬਾਰਾਂ ਇੰਚ ਦੀ। ਦੇਖੋ, ਇੱਕ ਸਾਲ ਤੱਕ ਦੇ ਬੱਚੇ ਦੀ ਵੀ ਬਾਰਾਂ ਇੰਚ ਤੱਕ ਆਊਗੀ, ਛੇ ਮਹੀਨੇ ਦੀ ਵੀ ਬਾਰਾਂ ਇੰਚ ਤੱਕ ਦੀ ਬਾਂਹ ਤਿਆਰ ਹੋਊਗੀ। ਇਹ ਆਪਾਂ ਕੋਟੀ ਵੀ ਤਿਆਰ ਕਰੀ ਜਾਂਦੇ ਹਾਂ। ਕੋਟੀ ਵੀ ਜਦੋਂ ਬਣ ਕੇ ਬੱਚੇ ਦੀ ਤਿਆਰ ਹੋਈ, ਤੁਹਾਨੂੰ ਉਹਦੀ ਵੀ ਲੰਬਾਈ ਦੱਸਾਂਗੇ, ਮੋਢੇ ਬਾਰੇ ਦੱਸਾਂਗੇ, ਸਾਰੀ ਲੰਬਾਈ ਚੌੜਾਈ ਬਾਰੇ ਤੁਹਾਨੂੰ ਆਪਾਂ ਜਦੋਂ ਇਹ ਬਣ ਕੇ ਤਿਆਰ ਹੋਈ, ਬਾਹਾਂ ਬਣ ਕੇ ਤਿਆਰ ਹੋਈਆਂ ਸੀ, ਮੈਂ ਕਿਹਾ ਚਲੋ ਭੈਣਾਂ ਨੂੰ ਦਿਖਾਵਾਂ ਵੀ ਕੁਛ ਚਲੋ ਆਈਡੀਆ ਹੋ ਜਾਂਦਾ ਗਾ। ਵੀ ਤੁਸੀਂ ਵੀ ਸਾਲ ਦੇ, ਛੇ ਮਹੀਨੇ ਦੇ ਬੱਚੇ ਦੀ ਬਣਾਉਣੀ, ਤੁਸੀਂ ਇਸ ਤਰ੍ਹਾਂ ਬਣਾ ਸਕਦੇ ਆ। ਲਓ ਜੀ, ਇਹ ਬਾਹਾਂ ਆਪਾਂ ਕਰ ਲਈਆਂ ਤਿਆਰ। ਡਿਜ਼ਾਈਨ ਆਪਾਂ ਤੁਹਾਨੂੰ ਵੈਸੇ ਹੀ ਦੱਸ ਦਾਂਗੇ ਜਦੋਂ ਕੋਟੀ 'ਤੇ ਪਾਇਆ ਗਾ ਵੀ ਇਹ ਆਪਾਂ ਕਿਵੇਂ ਪਾਇਆ ਗਾ। ਲਓ ਜੀ, ਲਓ ਜੀ, ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿੱਦਾਂ ਲੱਗਿਆ ਗਾ। ਮੈਂ ਕਿਹਾ ਮੈਂ ਚਲੋ ਭੈਣਾਂ ਨੂੰ ਦਿਖਾਵਾਂ, ਤੁਸੀਂ ਵੀ ਬਾਂਹ ਤਿਆਰ ਕਰਨੀ ਹੋਵੇ ਤਾਂ ਤੁਹਾਨੂੰ ਵੀ ਆਈਡੀਆ ਇਸ ਤਰ੍ਹਾਂ ਵੀ ਆ ਜਾਊਗਾ। ਅਤੇ ਆਪਾਂ ਕਰੀਮ ਕਲਰ ਦਾ ਵਿੱਚ ਆਪਾਂ ਡਿਜ਼ਾਈਨ ਬਹੁਤ ਸੋਹਣਾ ਉੱਭਰ ਕੇ ਬਣ ਕੇ ਤਿਆਰ ਹੁੰਦਾ ਵਾ।
ਲਓ ਜੀ, ਚਲੋ ਜੀ, ਚਲੋ ਜੀ, ਠੀਕ ਆ, ਵੀਡੀਓ ਨੂੰ ਆਪਾਂ ਹੁਣ ਐਂਡ ਕਰਦੇ ਹਾਂ ਤੇ ਆਪਾਂ ਲਵਾਈ ਕਢਾਈ ਬਾਰੇ ਤੁਹਾਨੂੰ ਹੁਣ ਦੱਸ ਦਿੱਤਾ ਗਾ। ਫਿਰ ਆਪਾਂ ਫਿਰ ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।